ਆਪਾਂ ਸਾਰੇ ਜਾਣੇ ਖਰੜ ਦੇ ਵਿੱਚ, Punjab ਦੇ ਵਿੱਚ ਇਕੱਠੇ ਹੋਏ ਆ। ਤੋ ਅ, ਇੰਡੀਆ ਵਿੱਚ ਆਏ ਹੋਏ ਸੀਗੇ, ਸਬੱਬ ਬਣਿਆ। ਸੋ ਸਾਡੇ ਜਿੰਨੇ ਵੀ ਸੀਨੀਅਰ ਸਾਡੇ, ਜਿਨ੍ਹਾਂ ਤੋਂ ਅਸੀਂ ਕੁਝ ਸਿੱਖਿਆ ਹੈ, ਉਹ ਸਾਰੇ ਅੱਜ ਇੱਥੇ ਇਕੱਠੇ ਹੋਏ ਆ। ਬਾਈ ਨਿਰਮਲ ਸਿੱਧੂ ਜੀ, ਬਾਈ ਗਿੱਲ ਹਰਦੀਪ ਜੀ, ਬਾਈ ਮਨਦੀਪ ਜਗਰਾਉਂ ਜੀ, ਦੀਦਾਰ ਸਿੰਘ ਸੰਧੂ ਬਾਈ ਔਰ ਸਾਡਾ ਬਾਈ ਚੇਤਾ ਗੁਰਚੇਤ
ਚੇਤਾ।
ਗੁਰਚੇਤ ਚਿੱਤਰਕਾਰ।
ਗੁਰਚੇਤ ਬਾਈ। ਸੋ ਆਪਾਂ ਸਾਰਿਆਂ ਤੋਂ ਸਥਾਈ ਸੁਣਨਾ ਕਿਸੇ ਨਾ ਕਿਸੇ ਗਾਣੇ ਦਾ।
ਗੁਰਚੇਤ ਚਿੱਤਰਕਾਰ।
ਸ਼ੁਰੂ ਕਰਾਂਗੇ ਬਾਈ ਨਿਰਮਲ ਸਿੱਧੂ ਜੀ ਤੋਂ।
ਪਰ ਮੈਂ ਪਤਾ ਕੀ ਤੁਹਾਨੂੰ ਇੱਕ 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 ਗੱਲ ਦੱਸਦਾ ਤੁਹਾਨੂੰ ਮੈਂ ਮੈਂ ਨਾ ਅਹ, ਸਤਾਸੀ ਵਿੱਚ ਆਇਆ ਸੀ ਨਾ ਤੁਹਾਡਾ ਗਾਣਾ। ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ।
ਹਾਂ, ਸਤਾਸੀ। ਹੂੰ।
ਬਾਈ ਆਹ ਗਾਣਾ ਮੈਂ ਇੰਨਾ ਸੁਣਿਆ, ਇੰਨਾ ਸੁਣਿਆ, ਰੀਅਲੀ ਮੇਰਾ ਬਾਈ ਫੇਵਰਟ Song ਹੈ।
ਹਾਏ।
ਸਾਡੇ ਦਿਲ ਦਾ ਖਿਡੌਣਾ ਨਾਲ ਲੈ ਜਾ
ਤਾਂ ਖਡੌਣਾ ਨਾਲ ਲੈ ਜਾ ਕਦੇ
ਵਾਹ।
ਬਾਈ ਬਣ ਕੇ ਮੈਨੂੰ ਨਾਲ ਭੇਜ ਦੋ।
ਕਦੇ
ਕਦੇ ਕਦੇ।
ਬਾਈ, ਆਉਣ ਦਿਓ, ਆਉਣ ਦਿਓ ਜੀ।
ਬਿਲਕੁਲ ਜੀ, ਮੇਰੇ ਬਹੁਤ ਹੀ ਪਿਆਰੇ, ਜਿਨ੍ਹਾਂ ਨੇ Punjabi ਸੰਗੀਤ ਜਗਤ ਵਿੱਚ ਇੱਕ ਬਹੁਤ ਵੱਡੀ ਛਾਪ ਛੱਡੀ ਹੈ, ਸਾਡੇ ਪਾਕਿਸਤਾਨ ਦੇ ਸ਼ੌਕਤ ਅਲੀ।
ਹਾਏ, thank you.
ਉਹ
ਬਿਲਕੁਲ ਬਿਲਕੁਲ ਜੀ, ਸੱਚਾਈ ਸੱਚਾਈ ਹੈ।
ਹਾਏ, ਰੀਅਲੀ ਰੀਅਲੀ ਰੀਅਲੀ, ਇਹ 'ਚ ਕੋਈ ਸ਼ੱਕ ਨਹੀਂ ਭਾਜੀ।
ਸਾਡੇ ਬਾਈ ਹਰਦੀਪ ਗਿੱਲ ਸਾਹਿਬ ਤੇ ਚਿੱਤਰਕਾਰ ਸਾਹਿਬ, ਮਨਦੀਪ ਭਾਜੀ ਤੇ ਸਾਡੇ ਪ੍ਰਦੀਪ ਭਾਜੀ, ਬਾਕੀ ਸਾਡੇ ਸਾਰੇ ਅਹ, ਦੋਸਤ ਜਿਹੜੇ ਅੱਜ ਨਾਲ ਅਸੀਂ ਬੈਠੇ ਆ। ਸਬੱਬ ਕਦੇ ਕਦੇ ਮਿਲਦਾ, ਸਾਰੇ ਕਲਾਕਾਰ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਹਰ ਕਲਾਕਾਰ, ਯਾਨੀ ਗਾਣਾ ਆਏ ਨੂੰ ਸੈਂਤੀ ਸਾਲ ਹੋ ਗਏ ਆ, ਪਰ ਫਿਰ ਵੀ ਜਿਹੜੇ ਅਠਾਰਾਂ ਸਾਲ ਦੇ ਬੱਚੇ ਜਦੋਂ ਕਹਿੰਦੇ ਆ ਦਿਲ ਦਾ
ਹਾਂ ਬਿਲਕੁਲ।
ਵਾਹ,
ਖਿਡੌਣਾ ਸੁਣਾਓ, ਤਾਂ ਉਦੋਂ ਮੈਨੂੰ ਬਹੁਤ ਚੰਗਾ ਲੱਗਦਾ ਕਿ ਦੇਖੋ ਗੀਤ ਜਿਹੜਾ ਨਾ ਲੋਕਾਂ ਦੇ ਬਲੱਡ 'ਚ ਆ ਗਿਆ।
ਆਹਾ
ਜਿਨ੍ਹਾਂ ਦੇ ਪਿਓ ਨੇ ਸੁਣਿਆ ਸੀ, ਮਾਂ ਨੇ ਸੁਣਿਆ ਸੀ,
ਆਏ ਹਾਏ,
ਹਾਂ, ਵੱਡੀ ਵੱਡੀ ਗੱਲ।
ਉਹਨਾਂ ਦੇ ਬੱਚੇ ਵੀ ਕਹਿੰਦੇ ਗਾਣਾ ਸੁਣਾਓ। ਮੈਂ ਦੋ ਲਾਈਨਾਂ ਮਾਣ ਮਹਿਸੂਸ ਕਰੂੰਗਾ ਆਪਦੇ ਫਨਕਾਰ ਭਰਾਵਾਂ
ਕੀ ਬਾਤ,
ਹਾਂ, ਇਰਸ਼ਾਦ
ਦੇ ਸਾਹਮਣੇ ਗਾ ਕੇ।
ਆਏ ਹਾਏ।
ਇਰਸ਼ਾਦ।
ਹੂੰ ਨੀ ਮੇਰੇ ਦਿਲ ਦਾ ਖਿਡੌਣਾ
ਵਾਹ
ਨਾਲ
ਵਾਹ
ਵਾਹ ਵਾਹ,
ਲੈ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ,
ਹਾਏ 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 ਹਾਏ,
ਵਾਹ
ਹੀਰੇ ਹੱਸ ਕੇ ਸੈਦੇ ਦੀ ਡੋਲੀ ਬਹਿ ਜਾ, ਕਦੇ ਕਦੇ ਖੇਡ ਲਿਆ ਕਰੀਂ।
ਜੀਓ,
ਵਾਹ,
ਰੰਗ ਮਹਿੰਦੀ ਦਾ ਵੀ ਲਾਲ, ਰੰਗ ਲਹੂ ਦਾ ਵੀ ਲਾਲ, ਕੀ ਹੋ ਗਿਆ ਜੇ ਕੈਦੋ ਹੋਰੀਂ ਖੇਡ ਗਏ ਨੇ ਚਾਰ।
ਹਾਏ ਹਾਏ, ਓਏ ਹੋਏ,
ਲਹੂ ਮਹਿੰਦੀ ਚ ਰਲਾ ਕੇ ਲਾ ਲੈ ਤਲੀਆਂ ਤੇ ਨੀ, ਮਹਿੰਦੀ ਚ ਰਲਾ ਕੇ ਲਾ ਲੈ ਤਲੀਆਂ ਤੇ,
ਵਾਹ ਵਾਹ,
ਵਾਹ ਵਾਹ,
ਹੀਰੇ ਹੱਸ ਕੇ ਸੈਦੇ ਦੀ ਡੋਲੀ ਬਹਿ ਜਾ, ਕਦੇ ਕਦੇ ਖੇਡ ਲਿਆ ਕਰੀਂ।
ਹਾਏ।
ਮੇਰੇ ਦਿਲ ਦਾ ਖਿਡੌਣਾ ਲੈ ਜਾ, ਕਦੇ ਕਦੇ ਖੇਡ ਲਿਆ ਕਰੀਂ।
ਵਾਹ ਵਾਹ, ਵਾਹ ਵਾਹ।
ਲਓ ਜੀ।